ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਇਸ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਡੀਨ ਕਾਲਜ ਵਿਕਾਸ ਕੌਂਸਲ ਯਾਨੀ ਪੰਜਾਬ ਯੂਨੀਵਰਸਿਟੀ ਪਟਿਆਲਾ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤੇ ਗਏ ਨੇ, ਜਿਨ੍ਹਾਂ ਦੇ ਅਕੋਰਡਿੰਗ ਅਸਿਸਟੈਂਟ ਪ੍ਰੋਫੈਸਰ ਦੀਆਂ ਵੈਕੈਂਸੀਆਂ ਲਈ ਭਰਤੀਆਂ ਨਿਕਲੀਆਂ ਨੇ। ਸਾਰੀ ਡਿਟੇਲਸ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ ਜੀ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ, ਜੋ ਵੀ ਚੈਨਲ ਦੇ ਉੱਪਰ ਫਸਟ ਟਾਈਮ ਵਿਜ਼ਿਟ ਕਰ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਬੈਲ ਨੋਟੀਫਿਕੇਸ਼ਨ ਦੋਸਤੋ ਔਨ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਇਹਨਾਂ ਵੈਕੈਂਸੀ ਲਈ ਅਪਲਾਈ ਕਰ ਸਕੋ ਜੀ। ਹਾਂਜੀ ਦੋਸਤੋ, ਵਧਦੇ ਹਾਂ ਜੀ ਅੱਜ ਦੀ ਇਸ ਵੀਡੀਓ ਦੇ ਵੱਲ। ਅਸਿਸਟੈਂਟ ਅਸਿਸਟੈਂਟ ਪ੍ਰੋਫੈਸਰ ਦੀਆਂ ਵੈਕੈਂਸੀਆਂ ਲਈ ਨੋਟੀਫਿਕੇਸ਼ਨ ਜਾਰੀ ਕੀਤੇ ਗਏ ਨੇ। ਸਭ ਤੋਂ ਪਹਿਲਾਂ ਜਿਹੜਾ ਨੋਟੀਫਿਕੇਸ਼ਨ ਹੈ ਜੀ, ਉਹ ਹੈ ਜੀ National College of Physical Education Patiala ਦੇ ਵੱਲੋਂ।
ਉਹ ਹੈ ਜੀ National College of Physical ਇਸ ਦੇ ਅਕੋਰਡਿੰਗ
ਇਸ ਦੇ ਅਕੋਰਡਿੰਗ ਜਿਹੜੀ ਡਿਟੇਲਸ ਨੇ, ਇਸ ਪ੍ਰਕਾਰ ਨੇ ਜੀ।
ਪਹਿਲੀ ਵੈਕੈਂਸੀ ਹੈ ਜੀ।
ਪਹਿਲੀ ਵੈਕੈਂਸੀ ਹੈ ਜੀ, ਪ੍ਰਿੰਸੀਪਲ ਦੀ ਵੈਕੈਂਸੀ ਹੈ ਜੀ ਪਹਿਲੀ।
ਦੂਸਰੀ ਹੈ ਜੀ
ਦੂਸਰੀ ਹੈ ਜੀ ਅਸਿਸਟੈਂਟ ਪ੍ਰੋਫੈਸਰ ਦੀ ਵੈਕੈਂਸੀ ਹੈ ਜੀ। ਪਰਮਾਨੈਂਟ ਜੌਬਸ ਰਹਿਣਗੀਆਂ ਅਸਿਸਟੈਂਟ ਪ੍ਰੋਫੈਸਰ ਦੀਆਂ। ਫਿਜ਼ੀਕਲ ਐਜੂਕੇਸ਼ਨ ਵਿੱਚ ਪੰਜ ਵੈਕੈਂਸੀਆਂ ਨੇ ਜੀ ਇਹ ਵੀ,
ਐਜੂਕੇਸ਼ਨ ਵਿੱਚ ਤੇ ਇੱਕ ਲਾਇਬ੍ਰੇਰੀ
ਤੇ ਇੱਕ ਲਾਇਬ੍ਰੇਰੀਅਨ ਦੀ ਵੈਕੈਂਸੀ ਹੈ। ਇਹ ਸਾਰੇ ਵੈਕੈਂਸੀ ਪਰਮਾਨੈਂਟ ਜੌਬਸ ਹੋਣਗੇ ਜੀ।
ਜੌਬਸ ਹੋਣਗੇ ਜੀ।
ਇਹਨਾਂ ਵੈਕੈਂਸੀ ਲਈ ਤੁਸੀਂ
ਆਨਲਾਈਨ
ਆਨਲਾਈਨ ਜਾਂ ਫਿਰ ਆਫਲਾਈਨ ਦੋਨੇ ਤਰੀਕਿਆਂ ਨਾਲ ਅਪਲਾਈ ਕਰ ਸਕਦੇ ਹੋ।
ਆਨਲਾਈਨ ਅਪਲਾਈ
ਆਨਲਾਈਨ ਅਪਲਾਈ ਕਰਨ ਲਈ ਤੁਹਾਨੂੰ ਅ, ਤੁਸੀਂ
ਤੁਸੀਂ college
college jobs dot Punjab uni Patiala university dot A C dot in the website ਉੱਪਰ ਜਾ ਕਰਕੇ ਵੀ ਚੈੱਕ ਕਰ ਸਕਦੇ ਹੋ।
Punjab uni
ਜਿਹੜੇ ਰੈਗੂਲੇਸ਼ਨਸ ਹੋਣਗੇ, ਰੂਲ ਰੈਗੂਲੇਸ਼ਨਸ ਹੋਣਗੇ ਜਾਂ ਫਿਰ ਬਾਕੀ ਜੋ ਵੀ ਟਰਮਸ ਕੰਡੀਸ਼ਨਸ ਹੋਣਗੀਆਂ, ਫਿਜ਼ੀਕਲ ਐਜੂਕੇਸ਼ਨ ਕੁਆਲੀਫਿਕੇਸ਼ਨ ਤੇ ਰਿਕੁਆਇਰਮੈਂਟਸ ਜਿਹੜੀ ਵੀ ਹੋਣਗੀਆਂ, ਪੇ ਸਕੇਲ ਜਿੰਨੀ ਵੀ ਰਹੇਗੀ, ਉਹ as per Punjab University Patiala ਦੀ ਨੋਰਮ ਦੇ ਅਕੋਰਡਿੰਗ ਰਹਿਣਗੀਆਂ, ਰੂਲਸ ਦੇ ਹਿਸਾਬ ਦੇ ਨਾਲ ਰਹਿਣਗੀਆਂ।
ਬਾਕੀ ਜੋ ਵੀ ਟਰਮ ਕੁਆਲੀਫਿਕੇਸ਼ਨ ਤੇ ਰਿਕੁਆਇਰਮੈਂਟਸ Punjab university
ਇਹਨਾਂ ਦੇ ਵੈਕੈਂਸੀ ਲਈ ਜਿਹੜਾ ਕਲਾਸੀਫਿਕੇਸ਼ਨ ਹੈ ਜੀ,
ਉਹ
ਉਹ ਨਿਊਜ਼ਪੇਪਰ ਵਿੱਚ ਪਬਲਿਸ਼ ਕੀਤਾ ਗਿਆ ਸੀਗਾ, ਜਿਸ ਦੇ ਅਕੋਰਡਿੰਗ ਤੁਸੀਂ ਅਪਲਾਈ ਕਰ ਸਕਦੇ ਹੋ।
ਪੰਦਰਾਂ ਦਿਨ ਦੇ ਅੰਦਰ
ਪੰਦਰਾਂ ਦਿਨ ਦੇ ਅੰਦਰ ਅੰਦਰ ਤੁਸੀਂ ਇਹਨਾਂ ਵੈਕੈਂਸੀਆਂ ਲਈ ਅਪਲਾਈ ਕਰ ਸਕਦੇ ਹੋ ਜੀ। ਡਿਟੇਲਸ ਜਿਹੜੀ ਲਾਸਟ ਡੇਟ ਹੈ ਜੀ ਇਹਨਾਂ ਵੈਕੈਂਸੀਆਂ ਵਿੱਚ ਅਪਲਾਈ ਕਰਨ ਦੀ, ਉਹ ਅਠਾਈ ਮਾਰਚ ਦੋ ਹਜ਼ਾਰ ਪੱਚੀ ਰਹੇਗੀ ਜੀ।
ਜਿਹੜੀ ਲਾਸਟ ਡੇਟ ਉਹ ਅਠਾਈ
ਅਠਾਈ ਮਾਰਚ ਦੋ ਹਜ਼ਾਰ ਪੱਚੀ ਇਹਨਾਂ ਵੈਕੈਂਸੀ ਲਈ ਅਪਲਾਈ ਕਰਨ ਦੀ ਲਾਸਟ ਡੇਟ ਰਹੇਗੀ।
ਫਿਜ਼ੀਕਲ
ਫਿਜ਼ੀਕਲ ਐਜੂਕੇਸ਼ਨ ਪਟਿਆਲਾ ਦੇ ਕਾਲਜ ਦੇ ਵਿੱਚ। ਦੂਸਰੀ ਵੈਕੈਂਸੀ ਹੈ ਜੀ, ਜਿਹੜੀ ਵੈਕੈਂਸੀ ਹੈਗੀ ਨੇ ਜੀ, ਉਹ ਹੈ Shivalik Hill College of Education ਵੱਲੋਂ।
ਇਸ ਦੇ ਵਿੱਚ ਇਹਨਾਂ ਵੈਕੈਂਸੀ
ਇਸ ਦੇ ਵਿੱਚ ਇਹਨਾਂ ਵੈਕੈਂਸੀ ਦੇ ਵਿੱਚ ਅਪਲਾਈ ਕਰਨ ਦੀ ਲਾਸਟ ਡੇਟ
ਇੱਕ ਅਪ੍ਰੈਲ
ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਹੋਵੇਗੀ ਜੀ।
ਤੇ ਜਿਹੜੀਆਂ ਵੈਕੈਂਸੀ
ਤੇ ਜਿਹੜੀਆਂ ਵੈਕੈਂਸੀਆਂ ਨੇ ਜੀ, ਡਿਟੇਲਸ ਇਸ ਪ੍ਰਕਾਰ ਨੇ।
Swalk Hill College of Education ਵਿੱਚ
Category wise
category wise assistant professor physic social study ਵਿੱਚ ਇੱਕ ਵੈਕੈਂਸੀ ਹੈ ਜੀ।
social study ਹਿੰਦੀ ਵਿੱਚ ਇੱਕ
ਹਿੰਦੀ ਵਿੱਚ ਇੱਕ ਵੈਕੈਂਸੀ ਹੈ ਜੀ। ਮੈਥਮੈਟਿਕਸ ਵਿੱਚ ਇੱਕ ਵੈਕੈਂਸੀ ਹੈ ਜੀ ਅਤੇ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਇੱਕ ਵੈਕੈਂਸੀ ਹੈ ਜੀ ਅਸਿਸਟੈਂਟ ਪ੍ਰੋਫੈਸਰ ਦੇ ਲਈ।
ਅਤੇ ਐਜੂਕੇਸ਼ਨ ਜੋ ਪੇ ਸਕੇਲ
ਜੋ ਪੇ ਸਕੇਲ ਰਹੇਗੀ ਇਹਨਾਂ ਸਾਰੀਆਂ ਵੈਕੈਂਸੀਆਂ ਲਈ ਦੋਸਤੋ, ਮਿਨੀਮਮ ਪੰਦਰਾਂ ਹਜ਼ਾਰ ਛੇ ਸੌ ਤੋਂ ਲੈ ਕਰਕੇ ਉਨਤਾਲੀ ਹਜ਼ਾਰ ਸੌ ਰੁਪਏ ਤੱਕ ਪੇ ਸਕੇਲ ਰਹਿਣ ਵਾਲਾ ਹੈ ਜੀ।
ਪੰਦਰਾਂ ਹਜ਼ਾਰ ਛੇ
ਇਹਨਾਂ ਵੈਕੈਂਸੀਆਂ ਲਈ ਜੋ
ਐਡਵਰਟਾਈਜ਼ਮੈਂਟ
ਐਡਵਰਟਾਈਜ਼ਮੈਂਟ ਹੈ, ਉਹ ਨਿਊਜ਼ਪੇਪਰ ਵਿੱਚ ਦਿੱਤੇ ਗਏ ਸੀ ਵੱਖ-ਵੱਖ, ਜਿਸ ਵਿੱਚ ਕਿ ਪੰਜਾਬੀ ਟ੍ਰਿਬਿਊਨ ਵਿੱਚ ਜਿਹੜਾ
ਐਡਵਰਟਾਈਜ਼ਮੈਂਟ
ਐਡਵਰਟਾਈਜ਼ਮੈਂਟ ਦਿੱਤਾ ਗਿਆ ਸੀਗਾ। ਇਸ ਦੇ ਅਕੋਰਡਿੰਗ ਤੁਸੀਂ ਇਹਨਾਂ ਵੈਕੈਂਸੀਆਂ ਲਈ ਅਪਲਾਈ ਕਰਨ ਲਈ colleges
ਤੁਸੀਂ ਇਹਨਾਂ job
jobs dot Punjab university dot A C dot in the website ਉੱਪਰ ਜਾ ਕਰਕੇ ਆਨਲਾਈਨ ਅਪਲਾਈ ਕਰ ਸਕਦੇ ਹੋ। ਆਨਲਾਈਨ ਅਪਲਾਈ ਕਰਨ ਦੀ ਇੱਥੇ ਦੀ ਲਈ ਇੱਥੇ ਇਹਨਾਂ ਕਿਸੇ ਵੀ ਵੈਕੈਂਸੀ ਲਈ ਕੋਈ ਵੀ ਫੀਸ ਪੇਏਬਲ ਨਹੀਂ ਹੋਵੇਗੀ ਜੀ।
ਫੀਸ ਪੇਏਬਲ
ਤੁਸੀਂ ਫ੍ਰੀ ਆਫ ਕਾਸਟ ਇਹਨਾਂ ਵੈਕੈਂਸੀ ਲਈ ਅਪਲਾਈ ਕਰ ਸਕਦੇ ਹੋ। ਤੇ ਤੀਸਰਾ ਜਿਹੜਾ ਨੋਟੀਫਿਕੇਸ਼ਨ ਹੈ ਜੀ ਅਸਿਸਟੈਂਟ ਪ੍ਰੋਫੈਸਰ ਦੀ ਵੈਕੈਂਸੀਆਂ ਦੇ ਲਈ, ਉਹ ਹੈ ਜੀ Punjab College of Law, Fatehgarh Sahib.
ਤੀਸਰਾ ਜਿਹੜਾ ਉਹ ਹੈ ਜੀ Punjab Fatehgarh Sahib, Last date ਹੈ ਜੀ
ਲਾਸਟ ਡੇਟ ਹੈ ਜੀ ਇਹਨਾਂ ਵੈਕੈਂਸੀ ਲਈ ਅਪਲਾਈ ਕਰਨ ਦੀ ਬਾਈ ਮਾਰਚ ਦੋ ਹਜ਼ਾਰ ਪੱਚੀ।
ਪ੍ਰਿੰਸੀਪਲ
ਪ੍ਰਿੰਸੀਪਲ ਇੱਕ ਵੈਕੈਂਸੀ ਹੈ ਜੀ। ਐਸੋਸੀਏਟ
ਪ੍ਰੋਫੈਸਰ
ਪ੍ਰੋਫੈਸਰ ਲਾਅ ਦੇ ਵਿੱਚ ਇੱਕ ਵੈਕੈਂਸੀ ਹੈ ਜੀ। ਅਸਿਸਟੈਂਟ ਪ੍ਰੋਫੈਸਰ ਦੀ ਲਾਅ ਵਿੱਚ ਸੱਤ ਵੈਕੈਂਸੀਆਂ ਨੇ ਜੀ ਅਤੇ ਲਾਇਬ੍ਰੇਰੀਅਨ ਦੀ ਇੱਕ ਵੈਕੈਂਸੀ ਹੈ ਜੀ ਲਾਇਬ੍ਰੇਰੀ ਇਨਫੋਰਮੇਸ਼ਨ ਦੇ ਵਿੱਚ।
ਸੱਤ ਵੈਕੈਂਸੀਆਂ ਦੇ ਵਿੱਚ। ਤੁਸੀਂ ਇਹਨਾਂ ਵੈਕੈਂਸੀ
ਤੁਸੀਂ ਇਹਨਾਂ ਵੈਕੈਂਸੀ ਲਈ ਵੀ ਆਨਲਾਈਨ ਅਤੇ ਆਫਲਾਈਨ ਦੋਨਾਂ ਹੀ ਤਰੀਕਿਆਂ ਨਾਲ ਅਪਲਾਈ ਕਰ ਸਕਦੇ ਹੋ।
ਚੌਥਾ ਜਿਹੜਾ
ਚੌਥਾ ਜਿਹੜਾ ਨੋਟੀਫਿਕੇਸ਼ਨ ਹੈ ਦੋਸਤੋ, ਉਹ ਹੈਗਾ ਜੀ Punjab College of Commerce and Agriculture, Fatehgarh Sahib ਵੱਲੋਂ।
Punjab college Commerce and ਇਸ ਵਿੱਚ
ਇਸ ਵਿੱਚ ਅਪਲਾਈ ਕਰਨ ਦੀ ਲਾਸਟ ਡੇਟ ਬਾਈ ਮਾਰਚ ਦੋ ਹਜ਼ਾਰ ਪੱਚੀ ਹੋਵੇਗੀ ਜੀ।
ਪ੍ਰਿੰਸੀਪਲ
ਪ੍ਰਿੰਸੀਪਲ ਹਿਊਮੈਨਿਟੀਜ਼ ਵਿੱਚ ਇੱਕ ਵੈਕੈਂਸੀ ਹੈ ਜੀ।
ਪੰਜਾਬੀ, ਹਿੰਦੀ,
ਪੰਜਾਬੀ, ਹਿੰਦੀ, social sociology ਅਤੇ
social sociology ਕੰਪਿਊਟਰ ਸਾਇੰਸ,
ਕੰਪਿਊਟਰ ਸਾਇੰਸ ਹੋ ਗਿਆ, ਹਿਸਟਰੀ, ਕਮਰਸ ਅਤੇ ਮੈਨੇਜਮੈਂਟ ਸਟੱਡੀਜ਼ ਦੇ ਵਿੱਚ ਤੇ ਅਸਿਸਟੈਂਟ ਪ੍ਰੋਫੈਸਰ ਦੀਆਂ ਇਹਨਾਂ ਸਾਰੇ ਅਹ, ਜਿਹੜੇ ਡਿਪਾਰਟਮੈਂਟ ਹੈਗੇ ਨੇ ਜੀ ਸਬਜੈਕਟ, ਇਹਨਾਂ ਵਿੱਚ ਇੱਕ ਇੱਕ ਵੈਕੈਂਸੀ ਹੈ ਜੀ ਅਸਿਸਟੈਂਟ ਪ੍ਰੋਫੈਸਰ ਦੇ ਲਈ ਅਤੇ ਅਸਿਸਟੈਂਟ ਪ੍ਰੋਫੈਸਰ ਫੋਰ ਲਾਇਬ੍ਰੇਰੀਅਨ ਦੀ ਇੱਕ ਵੈਕੈਂਸੀ ਹੈ ਜੀ।
ਅਤੇ ਤੇ ਅਸਿਸਟੈਂਟ
ਹਿੰਦੀ ਸਬਜੈਕਟ ਲਈ ਅਸਿਸਟੈਂਟ ਪ੍ਰੋਫੈਸਰ ਦੀ ਇੱਕ ਵੈਕੈਂਸੀ ਹੈ ਜੀ ਅਤੇ ਪੋਲੀਟੀਕਲ ਸਾਇੰਸ ਵਿੱਚ ਇੱਕ ਵੈਕੈਂਸੀ ਹੈ ਜੀ।
ਲਾਸਟ ਡੇਟ ਇਹਨਾਂ
ਲਾਸਟ ਡੇਟ ਇਹਨਾਂ ਦੇ ਲਈ ਅਪਲਾਈ ਕਰਨ ਦੀ ਬਾਈ ਮਾਰਚ ਦੋ ਹਜ਼ਾਰ ਪੱਚੀ ਹੋਵੇਗੀ ਜੀ।
ਜੋ ਪੇ ਸਕੇਲ
ਜੋ ਪੇ ਸਕੇਲ ਰਹੇਗਾ ਦੋਸਤੋ ਇਸ ਇਹਨਾਂ ਇਹਨਾਂ ਵੈਕੈਂਸੀਆਂ ਲਈ, ਉਹ ਸੈਂਤੀ ਹਜ਼ਾਰ ਚਾਰ ਸੌ ਤੋਂ ਲੈ ਕਰਕੇ ਸੱਠ ਹਜ਼ਾਰ ਤੱਕ ਰਹੇਗਾ।
ਚਾਰ ਸੌ ਤੋਂ ਲੈ ਕੇ ਸੱਠ ਹਜ਼ਾਰ ਤੱਕ ਤੇ ਜੋ ਐਡਵਰਟਾਈਜ਼ ਪੰਜਾਬੀ ਟ੍ਰਿਬਿਊਨ ਟ੍ਰਿਬਿਊਨ ਅਤੇ
ਤੇ ਜੋ ਐਡਵਰਟਾਈਜ਼ਮੈਂਟ ਹੈ ਜੀ, ਉਹ ਪੰਜਾਬੀ ਟ੍ਰਿਬਿਊਨ ਅਤੇ ਟ੍ਰਿਬਿਊਨ ਅਤੇ ਟ੍ਰਿਬਿਊਨ ਅਖਬਾਰ ਦੋਨਾਂ ਵਿੱਚ ਹੀ ਪਬਲਿਸ਼ ਕੀਤੀ ਗਈ ਸੀ।
ਟਾਈਮ ਰਹਿੰਦੇ ਤੁਸੀਂ ਇਹਨਾਂ ਵੈਕੈਂਸੀਆਂ ਲਈ ਅਪਲਾਈ ਕਰ ਸਕਦੇ ਹੋ। ਅਪਲਾਈ ਜਿਹੜੇ ਇੰਪੋਰਟੈਂਟ ਲਿੰਕਸ ਨੇ, ਜਿਹੜੇ ਵੈਬਸਾਈਟ ਦਾ ਲਿੰਕ ਹੈ, ਵੀ ਮੈਂ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਾਂਗਾ। ਤੁਸੀਂ ਇੱਥੇ ਜਾ ਕਰਕੇ ਵੀ ਇਹਨਾਂ ਸਾਰੇ ਨੋਟੀਫਿਕੇਸ਼ਨਸ ਨੂੰ ਰੀਡ ਕਰ ਸਕਦੇ ਹੋ। ਜਿਹੜੀਆਂ ਕੁਆਲੀਫਿਕੇਸ਼ਨ ਡਿਟੇਲਸ ਨੇ ਜਾਂ ਫਿਰ ਦੂਸਰੀ ਸਾਰੀ ਡਿਟੇਲਸ ਨੇ ਜੀ, ਉਹ ਐਜ਼ ਪਰ ਪੰਜਾਬ ਯੂਨੀਵਰਸਿਟੀ ਪਟਿਆਲਾ ਦੇ ਅਕੋਰਡਿੰਗ ਹੋਣਗੀਆਂ।
ਵੀਡੀਓ ਕਿਸ ਤਰ੍ਹਾਂ ਲੱਗੀ?
ਵੀਡੀਓ ਕਿਸ ਤਰ੍ਹਾਂ ਲੱਗੀ ਦੋਸਤੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡਾ ਕੋਈ ਸਵਾਲ ਹੈ, ਤੁਸੀਂ ਵੀਡੀਓ ਪਰ ਕਮੈਂਟ ਕਰ ਸਕਦੇ ਹੋ ਜੀ। ਵੀਡੀਓ ਦੇ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.